ਕੋਈ ਆਵੈ ਸੰਤੋ ਹਰਿ ਕਾ ਜਨ ਸੰਤੋ ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੈ, ਮੋਹਿ ਮਾਰਗ ਦਿਖਲਾਵੈ। ਤਿਸ ਜਨ ਕੇ ਹਉ ਮਲ ਮਲ ਧੋਵਾ ਪਾਉ, ਤਿਸ ਜਨ ਕੇ ਹਉ ਮਲ ਮਲ ਧੋਵਾ ਪਾਉ। ਕੋਈ ਆਵੈ ਸੰਤੋ ਹਰਿ ਕਾ ਜਨ ਸੰਤੋ ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੈ, ਮੋਹਿ ਮਾਰਗ ਦਿਖਲਾਵੈ। ਜਪ ਮਨ ਮਾਧੋ ਮਧੁਸੂਦਨੋ, ਜਪ ਮਨ ਮਾਧੋ ਮਧੁਸੂਦਨੋ ਹਰਿ ਸ੍ਰੀਰੰਗੋ ਪਰਮੇਸਰੋ, ਹਰਿ ਸ੍ਰੀਰੰਗੋ ਪਰਮੇਸਰੋ, ਸਤ ਪਰਮੇਸਰੋ ਪ੍ਰਭ ਅੰਤਰਜਾਮੀ, ਸਤ ਪਰਮੇਸਰੋ ਪ੍ਰਭ ਅੰਤਰਜਾਮੀ। ਸਭ ਦੂਖਨ ਕੋ ਹੰਤਾ ਸਭ ਸੂਖਨ ਕੋ ਦਾਤਾ, ਹਰਿ ਪ੍ਰੀਤਮ ਗੁਣ ਗਾਓ। ਕੋਈ ਆਵੈ ਸੰਤੋ ਹਰਿ ਕਾ ਜਨ ਸੰਤੋ ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੈ, ਮੋਹਿ ਮਾਰਗ ਦਿਖਲਾਵੈ। ਹਰ ਘਟ ਘਟੇ ਘਟ ਬਸਤਾ, ਹਰ ਜਲ ਥਲੇ ਹਰ ਬਸਤਾ, ਹਰ ਘਟ ਘਟੇ ਘਟ ਬਸਤਾ, ਹਰ ਜਲ ਥਲੇ ਹਰ ਬਸਤਾ, ਹਰ ਥਾਨ ਥਨੰਤਰ ਬਸਤਾ, ਹਰ ਥਾਨ ਥਨੰਤਰ ਬਸਤਾ, ਮੈਂ ਹਰ ਦੇਖਣ ਕੋ ਚਾਉ। ਕੋਈ ਆਵੈ ਸੰਤੋ ਹਰਿ ਕਾ ਜਨ ਸੰਤੋ ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੈ, ਮੋਹਿ ਮਾਰਗ ਦਿਖਲਾਵੈ।
har jan ਕੋ ਹਰ ਮਿਲਿਆ,
ਹਰ ਸਰਧਾ ਤੇ ਮਿਲਿਆ। ਹਰ ਜਨ ਕੋ ਹਰ ਮਿਲਿਆ, ਹਰ ਸਰਧਾ ਤੇ ਮਿਲਿਆ।
ਗੁਰਮੁਖ ਹਰ ਮਿਲਿਆ,
ਗੁਰਮੁਖ ਹਰ ਮਿਲਿਆ, ਗੁਰਮੁਖ ਹਰ ਮਿਲਿਆ, ਗੁਰਮੁਖ ਹਰ ਮਿਲਿਆ। ਮੇਰਾ ਮਨ ਤਨ ਆਨੰਦ ਭਏ, ਮੇਰਾ ਮਨ ਤਨ ਆਨੰਦ ਭਏ, ਮੈਂ ਦੇਖਾ ਹਰ ਰਾਉ। ਕੋਈ ਆਵੈ ਸੰਤੋ ਹਰ ਕਾ
ਜਨ ਸੰਤੋ
ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੈ, ਮੋਹਿ ਮਾਰਗ ਦਿਖਲਾਵੈ। ਜਨ ਨਾਨਕ ਕੋ ਕਿਰਪਾ ਭਈ, ਜਨ ਨਾਨਕ ਕੋ ਕਿਰਪਾ ਭਈ, ਹਰ ਕੀ ਕਿਰਪਾ ਭਈ, ਜਗਦੀਸ਼ਰ ਕਿਰਪਾ ਭਈ। ਹਰ ਕੀ ਕਿਰਪਾ ਭਈ, ਜਗਦੀਸ਼ਰ ਕਿਰਪਾ ਭਈ। ਮੈਂ ਅਨ ਦਿਨੋ ਸਦ ਸਦ ਸਦਾ, ਮੈਂ ਅਨ ਦਿਨੋ ਸਦ ਸਦ ਸਦਾ, ਹਰ ਜਪਿਆ ਹਰ ਨਾਮ। ਕੋਈ ਆਵੈ ਸੰਤੋ ਹਰ ਕਾ
ਜਨ ਸੰਤੋ
ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ
ਦਿਖਲਾਵੈ,
ਮੋਹਿ ਮਾਰਗ ਦਿਖਲਾਵੈ।
ਕੋਈ ਆਵੈ ਸੰਤੋ।
ਮੈਂ ਚਾਰੇ ਕੁੰਡਾ ਭਾਲੀਆਂ, ਤੁਝ ਜੇ ਵਡਨਾ ਸਾਈਆਂ। ਮੈਂ ਦਸਹੁ ਮਾਰਗ ਸੰਤੋ, ਕਿਉ ਪ੍ਰਭੂ ਮਿਲਾਈਆ। ਕੋਈ ਆਵੈ ਸੰਤੋ।
ਹਰ ਪੇਖਨ ਕੋ
ਸਿਮਰਤ ਮਨ ਮੇਰਾ, ਆਸ ਪਿਆਸੀ ਚਿਤਵੋ ਦਿਨ ਰੈਣੀ। ਹੈ ਕੋਈ ਸੰਤ
ਮਿਲਾਵੇ ਨੇਰਾ, ਕੋਈ ਆਵੇ ਸੰਤੋ।
ਕੋਈ ਜਨ ਕੋਈ ਜਾਣ ਹਰ ਸਿਉ ਦੇਵੈ ਜੋਰ। ਕੋਈ ਜਨ ਕੋਈ ਜਨ ਹਰ ਸਿਉ ਦੇਵੈ ਜੋਰ। ਚਰਨ ਗਹੋ ਬਕੋ
ਸੁਭ ਰਸਨਾ,
ਦੀਜੈ ਪ੍ਰਾਨ ਅਕੋਰ।
ਕੋਈ ਆਵੈ ਸੰਤੋ
ਸ੍ਰੀ ਵਾਹਿਗੁਰੂ ਸਾਰੇ ਕਰੋ ਕਿਰਪਾ।
ਸਾਹਿਬ। ਸਤਿਨਾਮ
ਸ੍ਰੀ ਵਾਹਿਗੁਰੂ
ਸਾਹਿਬ ਜੀ।
ਸਤਿਨਾਮ।
ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਕਰੋ ਕਿਰਪਾ ਜੀ। ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ। ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ।
ਸਾਹਿਬ ਜੀ। ਸਾਹਿਬ ਜੀ।